ਪਿਓ ਭਲਵਾਨੀ ਦਾ ਸ਼ੌਂਕ ਮਾਲੀ ਹਾਲਤ ਕਰਕੇ ਪੂਰੀ ਨਹੀਂ ਕਰ ਪਾਇਆ, ਪੁੱਤਰ ਨੇ ਪੂਰੀਆਂ ਕੀਤੀਆਂ ਰੀਝਾਂ, ਜੂਡੋ ਵਿੱਚ ਦੋ ਸਾਲ ਮਿਹਨਤ ਕਰਕੇ ਲੈ ਆਇਆ ਤਿੰਨ ਗੋਲਡ, ਨੈਸ਼ਨਲ ਲਈ ਚੁਣਿਆ ਗਿਆ। ਗੁਰਦਾਸਪੁਰ ਦੇ ਤੇਰਾਂ ਸਾਲਾ ਸ਼ਿਵਮ ਸ਼ਰਮਾ ਨੇ ਦੋ ਸਾਲ ਵਿੱਚ ਕੜੀ ਮਿਹਨਤ ਕਰਕੇ ਲਗਾਤਾਰ ਤਿੰਨ ਗੋਲਡ ਮੈਡਲ ਜੂਡੋ ਖੇਡ ਵਿੱਚ ਹਾਸਲ ਕੀਤੇ ਹਨ। ਸੱਤਵੀਂ ਵਿੱਚ ਪੜ੍ਹਨ ਵਾਲੇ ਸ਼ਿਵਮ ਦੇ ਪਿਤਾ ਰਵਿੰਦਰ ਸ਼ਰਮਾ ਭਲਵਾਨੀ ਦਾ ਸ਼ੌਂਕ ਰੱਖਦੇ ਸੀ, ਅਖਾੜੇ ਵਿੱਚ ਵੀ ਜਾਂਦੇ ਸੀ ਅਤੇ ਭਲਵਾਨੀ ਵਿੱਚ ਨਾਮ ਕਮਾਉਣ ਦੀ ਚਾਹਤ ਵੀ ਰੱਖਦੇ ਸਨ, ਪਰ ਮਾੜੀ ਹਾਲਤ ਕਾਰਨ ਆਪਣਾ ਸ਼ੌਂਕ ਪੂਰਾ ਨਹੀਂ ਕਰ ਪਾਏ। ਵੱਡੇ ਮੁੰਡੇ ਨੂੰ ਖੇਡ ਵੱਲ ਤੋਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਨਾ ਤਾਂ ਖੇਡਾਂ ਵਿੱਚ ਮਨ ਸੀ ਅਤੇ ਨਾ ਹੀ ਪੜ੍ਹਾਈ ਵਿੱਚ, ਇਸ ਲਈ ਉਸ ਨੂੰ ਆਈਟੀਆਈ ਵਿੱਚ ਪਾ ਦਿੱਤਾ ਤੇ ਨਾਲ ਹੀ ਕੰਮ ਸਿਖਾਉਣ ਲੱਗ ਪਏ। ਛੋਟੇ ਪੁੱਤਰ ਸ਼ਿਵਮ ਨੇ ਆਪਣੇ ਪਿਓ ਦੀ ਇੱਛਾ ਦਾ ਮਾਣ ਰੱਖਦਿਆਂ ਤੇ ਇੱਕ ਸਮਾਜ ਸੇਵੀ ਰਵਿੰਦਰ ਖੰਨਾ ਦੀ ਬਦੌਲਤ ਸ਼ਹੀਦ ਭਗਤ ਸਿੰਘ ਜੂਡੋ ਸੈਂਟਰ ਵਿੱਚ ਵੀਹ ਸੌ ਤੇਈ ਵਿੱਚ ਭਰਤੀ ਹੋ ਗਿਆ। ਇੱਥੋਂ ਦੇ ਕੋਚਾਂ ਸਵਿਮ ਸ਼ਿਵਮ ਦੇ ਅੰਦਰ ਲੁਕੇ ਖਿਡਾਰੀ ਨੂੰ ਪਹਿਚਾਣ ਲਿਆ ਅਤੇ ਦੋ ਸਾਲ ਵਿੱਚ ਸਖਤ ਮਿਹਨਤ ਕਰਵਾਈ। ਉਸ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਉਸ ਦੀ ਕਿੱਟ ਅਤੇ ਕੰਪੀਟੀਸ਼ਨ ਵਿੱਚ ਜਾਣ ਲਈ ਪੈਸੇ ਦਾ ਪ੍ਰਬੰਧ ਵੀ ਆਪ ਹੀ ਕੀਤਾ। ਨਤੀਜਾ ਇਹ ਰਿਹਾ ਕਿ ਆਪਣੀ ਲਗਨ ਤੋਂ ਬਦੌਲਤ ਸ਼ਿਵਮ ਨੇ ਦੋ ਸਾਲ ਵਿੱਚ ਬਹੁਤ ਸਾਰੇ ਮੈਡਲ ਹਾਸਲ ਕੀਤੇ ਅਤੇ ਲਗਾਤਾਰ ਤਿੰਨ ਗੋਲਡ ਮੈਡਲ ਲੈ ਕੇ ਆਇਆ ਅਤੇ ਹੁਣ ਨੈਸ਼ਨਲ ਸਕੂਲ ਗੇਮ ਲਈ ਚੁਣਿਆ ਗਿਆ।
ਨਾਮ ਸ਼ਰਮਾ, ਮੈਂ ਅੱਠ ਕਲਾਸ ਚ ਪੜ੍ਹਦਾ ਤੇ ਮੈਂ ਜੂਡੋ ਕਰਦਾ ਤੇ ਮੈਨੂੰ ਦੋ ਦੋ ਹਜ਼ਾਰ ਬਾਈ ਚ ਮੈਂ ਗੇਮ, ਦੋ ਹਜ਼ਾਰ ਤੇਈ ਚ ਮੈਂ ਗੇਮ ਸ਼ੁਰੂ ਕੀਤੀ ਸੀ ਤੇ ਮੈਂ ਨੈਸ਼ਨਲ ਤੇ ਨੈਸ਼ਨਲ ਖੇਲ ਆਇਆ ਗੁਜਰਾਤ, ਹੈਦਰਾਬਾਦ ਤੇ ਯੂਪੀ। ਤੇ ਹੁਣ ਮੈਂ ਫਿਰ ਉੱਥੇ ਲੁਧਿਆਣੇ ਜਾਣਾ ਨੈਸ਼ਨਲ ਖੇਲਣ ਤੇ ਮੈਂ ਓਲੰਪਿਕ ਕੱਪ ਖੇਲਣਾ ਚਾਹੁੰਦਾ। ਮੈਂ ਪੁਲਿਸ ਬਣਨਾ ਚਾਹੁੰਦਾ ਅੱਗੇ। ਤਿੰਨ ਗੋਲਡ ਮੈਡਲ ਜਿੱਤਣੇ। ਪਹਿਲੇ ਉਹ ਲੁਧਿਆਣੇ ਖੇਲਣ ਜਾਣਾ ਨੈਸ਼ਨਲ। ਮਿਹਨਤ ਬਹੁਤ ਕਰਨੀ ਪੈਂਦੀ।
ਰਵਿੰਦਰ ਖੰਨਾ ਜੀ। ਮੈਂ ਜੀ, ਮੇਰਾ ਨਾ ਅਹ, ਪ- ਪਰਿਵਾਰ ਦਾ ਬੜਾ ਸੰਬੰਧ ਦਸ ਦਸ ਪੰਦਰਾਂ ਸਾਲ ਤੋਂ। ਮੈਂ ਇਹਦੇ ਫਾਦਰ ਨਾਲ ਗੱਲ ਕੀਤੀ, ਮੈਂ ਮੈਂ ਜੂਡੋ ਚ ਪਵਾ ਇਹਨੂੰ ਪਵਾਉਣਾ ਹੈ। ਕਹਿੰਦਾ, ਖੰਨਾ ਜੀ, ਜਿ- ਜਿੱਦਾਂ ਤੂੰ ਕਰਨਾ ਤੂੰ ਕਰ, ਤੇਰੇ ਮੁੰਡਾ ਹੈ। ਮੈਂ ਉਹਨੂੰ ਪੁੱਛਿਆ, ਮੈਂ ਜਾਣਾ? ਕਹਿੰਦਾ, ਨਹੀਂ, ਮੈਂ ਨੀ ਜਾਣਾ, ਮੈਂ ਕੋਲ ਖੰਨੇ ਖਾਣਾ। ਇਹਨੂੰ ਮੈਂ ਫਿਰ ਮੈਂ ਗੱਲ ਗੱਲ ਕੀਤੀ ਉੱਥੇ ਤੇ ਆਪਣੇ ਕੋਚ ਸਾਹਿਬ ਨੂੰ, ਵੱਡੇ ਕੋਚ ਸਾਹਿਬ ਨਾਲ, ਰਵੀ ਜੀ ਨਾਲ, ਭ- ਭਾਈ ਸਤੀਸ਼ ਨਾਲ ਕੀਤੀ। ਕਹਿੰਦਾ, ਤੂੰ ਲਿਆ, ਕੋਈ ਗੱਲ ਨਹੀਂ। ਇਹਨੂੰ ਫਿਰ ਮੈਂ ਉੱਥੇ ਸੈਂਟਰ ਲੈ ਗਿਆ, ਮੈਨੂੰ ਉਹਨਾਂ ਮਿਹਨਤ ਮੁਹਨਤ ਕਰਾਈ, ਇਹਨੇ ਮਿਹਨਤ ਕੀਤੀ ਤੇ ਇਹ ਮਿਹਨਤ ਦਾ ਇਹ ਇਹਨੂੰ ਫਲ ਮਿਲੇ। ਪਰਿਵਾਰ ਜੀ ਤੁਹਾਡੇ ਸਾਹਮਣੇ ਵੇਖ ਲਓ, ਘਰ ਬਾਰ ਤੁਹਾਡੇ ਸਾਹਮਣੇ ਹੀ ਹੈ। ਸਬਜ਼ੀ ਦਾ ਕੰਮ ਕਰਦੇ ਜੀ ਤੇ ਲ- ਸੁਰਜੀਤ ਦੇ ਮੰਡੀ ਵੀ ਮੈਂ ਹੀ ਕਹਿ ਕੇ ਸੈੱਟ ਮੈਂ ਕਰਵਾਇਆ ਹੈ। ਮੈਂ ਫਿਰ ਦਾ ਵੇਖਣਾ ਵਾ, ਮੈਂ ਜਿੰਨਾ ਤੱਕ ਮੈਂ ਹੈਗਾ, ਮੈਂ ਇਹਨੂੰ ਓਲੰਪਿਕ ਤੱਕ ਜਾਏ ਬਸ। ਇਹਦੀ ਇਹਦੀ ਹੁਣ ਤਿੰਨ ਗੋਲਡ ਮੈਡਲ ਆਏ ਆ, ਹੁਣ ਇਹ ਸਕੂਲ ਨੈਸ਼ਨਲ ਜਾ ਰਿਹਾ ਹੈ। ਤੇ ਉਸ ਮੈਨੂੰ ਮੈਨੂੰ ਉਮੀਦ ਹੈ ਸਕੂਲ ਨੈਸ਼ਨਲ ਗੋਲਡ ਆਏਗਾ।
ਨਮਸਕਾਰ ਜੀ, ਮੈਂ ਰਵਿੰਦਰ ਸ਼ਰਮਾ ਸਨ ਆਫ ਬੋਧਰਾਜ, ਪੁੱਤਰ ਮੇਰਾ ਸ਼ਿਵਮ ਸ਼ਰਮਾ, ਇਹ ਮੇਰੇ ਬ੍ਰਦਰ ਜੀ ਕੋਚ ਸਾਹਿਬ ਜੀ ਰਵਿੰਦਰ ਖੰਨਾ ਜੀ, ਇਹਨਾਂ ਦੀ ਬਦੌਲਤ ਮੈਂ ਇਹ ਬੱਚਾ ਸੈਂਟਰ ਵਿੱਚ ਪਾਇਆ ਹੈ। ਮੈਂ ਖੁਦ ਥੋੜੀ ਬਹੁਤੀ ਭਲਵਾਨੀ ਕਰਦਾ ਰਿਹਾ ਸੀ, ਮੈਨੂੰ ਸ਼ੌਂਕ ਹੀ ਬਹੁਤ ਜ਼ਿਆਦਾ। ਕੁਛ ਇਦਾਂ ਹੀ ਕੁਛ ਹਾਲਾਤਾਂ ਕਰਕੇ ਮੈਂ ਨਹੀਂ ਅੱਗੇ ਵਧ ਸਕਿਆ ਤੇ ਮੇਰਾ ਸ਼ੌਂਕ ਹੀ ਕਿ ਮੈਂ ਆਪਣਾ ਇੱਕ ਬੱਚਾ ਵਧੀਆ ਤਰੀਕੇ ਨਾਲ ਦੇਸ਼ ਦੇ ਜਾਂ ਆਪਣੇ ਵਧੀਆ ਤਰੀਕੇ ਨਾਲ ਗੇਮ 'ਚ ਪਾਵਾਂ, ਤੇ ਉਹ ਰਵਿੰਦਰ ਖੰਨਾ ਜੀ ਨੇ ਮੇਰਾ ਸਾਥ ਦਿੱਤਾ। ਬਾਕੀ ਅੱਗੇ ਅਮਨ ਸ਼ਾਸਤਰੀ ਜੀ ਮਿਲ ਗਏ, ਰਵੀ ਜੀ ਮਿਲ ਗਏ ਤੇ ਸਤੀਸ਼ ਭਾਈ ਜੀ ਮਿਲ ਗਏ। ਇਹਨਾਂ ਦੀ ਮਦਦ ਨਾਲ ਬੱਚਾ ਅੱਗੇ ਵਧੀਆ ਖੇਲਿਆ, ਆਪਣੀ ਮਿਹਨਤ ਕੀਤੀ ਹੈ। ਬਾਕੀ ਆਪਾਂ ਜਿੰਨਾ ਸਹਿਯੋਗ ਦੇਣਾ ਸੀ ਦੇ ਦਿੰਦੇ ਪਏ ਹਾਂ। ਬਾਕੀ ਬੱਚੇ ਦੀ ਬੜੀ ਮਿਹਨਤ ਆ, ਉਹ ਕਰਨ ਦਿਆ, ਸਵੇਰੇ ਉੱਠਦਾ ਵਾ। ਬਾਕੀ ਦੇਖੋ ਜੀ, ਖੰਨਾ ਜੀ ਨੇ ਬੜਾ ਸਾਥ ਦਿੱਤਾ। ਕਿੱਟਾਂ ਰਵੀ ਜੀ ਨੇ ਕੁਝ ਲੈ ਦਿੱਤੀਆਂ, ਕੁਝ ਖੰਨਾ ਜੀ ਨੇ ਲੈ ਦਿੱਤੀ ਤੇ ਫੀਸ ਮੇਰੀ ਸ਼ਾਸਤਰੀ ਜੀ ਨੇ ਮੰਗੀ ਨਹੀਂ ਕਦੇ। ਘਰ ਦੇ ਹਾਲਾਤ ਕਰਕੇ ਉਹਨਾਂ ਨੇ ਆਖਿਆ ਕਿ ਨਹੀਂ, ਬੱਚਾ ਵਧੀਆ ਖੇਲਣ ਦਿਆ, ਇਹਨਾਂ ਕੋਲ ਫੀਸ ਨਹੀਂ ਲੈਣੀ। ਉਹਨਾਂ ਨੇ ਮੇਰੇ ਕੋਲ ਫੀਸ ਨਹੀਂ ਲਈ ਤੇ ਬੱਚਾ ਵਧੀਆ ਖੇਲਿਆ ਤੇ ਪਿਆਰ ਕਰਦੇ ਆ। ਹੁਣ ਨੈਸ਼ਨਲ ਤਿੰਨ ਵਾਰੀ ਨੈਸ਼ਨਲ ਖੇਲ ਆਇਆ, ਠੀਕ ਹੈ। ਇਹ ਸਵੇਰੇ ਉੱਠਦਾ ਜੀ, ਸਵੇਰੇ ਕਾਲਜ ਜਾਂਦਾ, ਰਵੀ ਜੀ ਸੱਦਦੇ ਆ, ਸਵੇਰੇ ਕਾਲਜ ਜਾਂਦੇ ਆ, ਉੱਥੇ ਉਹ ਮਿਹਨਤ ਕਰਾਉਂਦੇ ਆ। ਉੱਥੋਂ ਆਉਣ ਤੋਂ ਬਾਅਦ ਇਹ ਸਕੂਲੇ ਜਾਂਦੇ ਆ। ਸਕੂਲੋਂ ਬਾਅਦ ਆਉਣ ਤੋਂ ਬਾਅਦ ਤਿੰਨ ਸਾਢੇ ਤਿੰਨ ਵਜੇ ਫੇਰ ਰਵੀ ਜੀ ਉੱਥੇ ਸੱਦ ਲੈਂਦੇ ਸੈਂਟਰ ਤੇ ਸ਼ਾਮੀ ਸੱਤ ਅੱਠ ਵਜੇ ਵਾਪਸ ਆਉਂਦੇ ਆ। ਬਾਕੀ ਇਹਨਾਂ ਭਰਾਵਾਂ ਦੀ ਮਿਹਨਤ ਨਾਲ। ਮੇਰੇ ਦੋ ਬੇਟੇ ਜੀ, ਇੱਕ ਵੱਡਾ ਬੇਟਾ ਉਹ ਆਈਟੀਆਈ ਕਰ ਰਿਹਾ, ਨਾਲ ਨਾਲੇ ਕਿਸੇ ਦੁਕਾਨ ਤੇ ਕੰਮ ਸਿੱਖਦੀ ਭਾਜੀ। ਉਹ ਉਹਦਾ ਸ਼ੌਂਕ ਨਹੀਂ, ਇਹਦਾ ਸ਼ੌਂਕ ਹੀ। ਕਹਿੰਦਾ, ਇਹਨਾਂ ਮੈਂ ਗੱਲ ਕਰਦਾ ਰਿਹਾ ਤੇ ਇਹ ਕਹਿੰਦਾ ਵੀ ਪਾਪਾ ਕੋਈ ਨਹੀਂ, ਮੈਂ ਸ਼ੌਂਕ ਤੇਰਾ ਪੂਰਾ ਕਰਾਂਗਾ। ਇਸ ਤੋਂ ਵੱਧ ਮਿਹਨਤ ਕੀ ਹੁੰਦੀ ਹੈ, ਜਿਹੜਾ ਬੱਚਾ ਚਾਰ ਚਾਰ ਦਿਨ ਰੋਟੀ ਨਾ ਖਾਏ, ਭੁੱਖਾ ਰਹੇ, ਵੇਟ ਉਹਦਾ ਵੱਧ ਕਿਸੇ ਵੇਲੇ ਆਏ ਨਾ ਤੇ ਨੈਸ਼ਨਲ ਖੇਲਣ ਜਾਣਾ ਤੇ ਵੇਟ ਵੱਧ ਆਏ ਨਾ, ਤੇ ਨੈਸ਼ਨਲ ਵਿੱਚ ਤੇ ਵੇਟ ਪੂਰਾ ਹੀ ਲੈਂਦੇ ਆ ਤੇ ਫੇਰ ਹੀ ਅੱਗੇ ਖਿਲਾਉਂਦੇ ਆ। ਇਸ ਕਰਕੇ ਮਾਸਾ ਵੀ ਵੇਟ ਵੱਧ ਆ ਜਾਣਾ, ਕਿਲੋ ਅੱਧਾ ਕਿਲੋ, ਇਹ ਤਿੰਨ ਤਿੰਨ ਕਿਲੋ ਵੇਟ ਵੀ ਘਟਾਇਆ, ਚਾਰ ਚਾਰ ਕਿਲੋ ਵੇਟ ਵੀ ਘਟਾਇਆ, ਭੁੱਖੇ ਰਹਿ ਗਏ। ਮਿਹਨਤ ਕੀਤੀ ਬੱਚੇ ਨੇ ਤੇ ਚਲੋ ਉਹਦਾ ਇਹਨੂੰ ਫਲ ਮਿਲਿਆ। ਦੇਖੋ ਜੀ, ਆਪਾਂ ਤਾਂ ਇਹਨੂੰ ਬੜਾ ਥਾਂ ਦੇਖਣਾ ਚਾਹੁੰਦੇ ਆ। ਹਰ ਮਾਂ ਪਿਓ ਦਾ ਇੱਛਾ ਹੁੰਦਾ ਜੀ, ਇੱਛਾ ਵਾ ਕਿ ਸਾਡਾ ਬੱਚਾ ਤਾਂਹ ਤੋਂ ਤਾਂਹ ਜਾਏ ਤੇ ਵਧੀਆ ਖੇਲੇ, ਇੱਕ ਸੇਵਾ ਕਰੇ ਦੇਸ਼ ਦੀ। ਇਹ ਕਹਿੰਦਾ ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ, ਪੁਲਿਸ 'ਚ ਭਰਤੀ ਹੋਏ, ਵਧੀਆ ਇਮਾਨਦਾਰ ਬਣੇ।
ਕਪਿਲ ਭਾਈ ਵਰਗੇ, ਰਾਜਕੁਮਾਰ ਭਾਈ ਵਰਗੇ ਵੱਲ ਵੇਖ ਕੇ ਸਾਨੂੰ ਵੀ ਸ਼ੌਂਕ ਇੱਕ, ਸਾਡਾ ਵੀ ਦਿਲ ਕਰਦਾ ਕਿ ਸਾਡਾ ਵੀ ਇੱਕ ਬੱਚਾ ਕਪਿਲ ਭਾਈ ਵਰਗਾ ਜਾਂ ਰਾਜਕੁਮਾਰ ਹੁਣ ਭਾਈ ਵਰਗੇ ਬਣਨ ਤੇ ਇਹ ਵੀ ਦੇਸ਼ ਦੀ ਸੇਵਾ ਕਰਨ।